ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਦੇ ਵਿੱਚ ਆਪਾਂ ਪਾਤਸ਼ਾਹੀ ਦਸਵੀਂ ਦੇ ਨਾਲ ਸੰਬੰਧਿਤ ਪਿੰਡ ਆਲਮਗੀਰ ਮੰਜੀ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹਾਂ।
ਹਾਂਜੀ ਸੰਗਤ ਜੀ, ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਆਲਮਗੀਰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਨੂੰ ਗੁਰਦੁਆਰਾ ਆਲਮਗੀਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਆਪਾਂ। ਉਹ ਆਪਾਂ ਚੱਲ ਕੇ ਹੁਣ ਗੁਰੂ ਘਰ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਗਰਮੀ ਹੋਣ ਕਰਕੇ ਧਰਤੀ ਪੂਰੀ ਤਪੀ ਪਈ ਹੈ। ਆਪਾਂ ਗੁਰੂ ਕੇ ਲੰਗਰ ਦੀ ਇਮਾਰਤ ਹੈ ਜਿਹੜੀ, ਉਹ ਦੇਖ ਰਹੇ ਹਾਂ ਤੇ ਖੰਡਾ ਸਾਹਿਬ ਸੁਸ਼ੋਭਿਤ ਹੈ। ਗੁਰਦੁਆਰਾ ਆਲਮਗੀਰ ਸਾਹਿਬ। ਹਾਂਜੀ ਸੰਗਤ ਜੀ, ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਆਲਮਗੀਰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਨੂੰ ਗੁਰਦੁਆਰਾ ਆਲਮਗੀਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਆਪਾਂ। ਇਹ ਸਾਹਮਣੇ ਦੇਖ ਰਹੇ ਹਾਂ ਆਪਾਂ ਗੁਰਦੁਆਰਾ ਆਲਮਗੀਰ ਜੀ। ਇਸ ਦੇ ਇਤਿਹਾਸ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਬੋਲੋ।
ਹਾਂਜੀ, ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ ਗੁਰੂ ਘਰ ਦੇ ਦਰਸ਼ਨ ਕਰ ਰਹੇ ਹਾਂ ਆਪਾਂ। ਸਾਹਮਣੇ ਇਤਿਹਾਸ ਹੈ, ਥੋੜਾ ਜਿਹਾ ਆਪਾਂ ਤੁਹਾਡੇ ਨਾਲ ਸਾਂਝਾ ਕਰ ਲਈਏ। ਇਸ ਪਾਵਨ ਪਵਿੱਤਰ ਸਥਾਨ ਨੂੰ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਗੁਰੂ ਸਾਹਿਬ 14 ਪੋਹ ਸਨ 1704 ਈਸਵੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਚਮਕੌਰ ਸਾਹਿਬ ਦੀਆਂ ਜੰਗਾਂ ਯੁੱਧਾਂ ਦਾ ਟਾਕਰਾ ਅਤੇ ਫਤਿਹ ਪ੍ਰਾਪਤ ਕਰਦੇ ਹੋਏ ਮਾਛੀਵਾੜਾ ਦੇ ਵਿਖੜੇ ਪੈਂਡੇ ਅਤੇ ਭਾਈ ਨਬੀ ਖਾਂ ਨਾਲ ਉੱਚ ਦੇ ਪੀਰ ਦੇ ਰੂਪ ਵਿੱਚ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਨੇ ਇੱਕ ਬਾਲਣ ਚੁਗਦੀ ਮਾਤਾ ਪਾਸੋਂ ਨੇੜੇ ਜਲ ਹੋਣ ਬਾਰੇ ਪੁੱਛਿਆ। ਮਾਤਾ ਨੇ ਕਿਹਾ ਕਿ ਸਾਹਮਣੇ ਇੱਕ ਖੂਹ ਹੈ, ਪਰ ਉੱਥੇ ਸਰਾਲ ਰਹਿੰਦੀ ਹੈ। ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਉਸ ਸਰਾਲ ਦਾ ਕਲਿਆਣ ਕੀਤਾ। ਸਰਾਲ ਖੂਹ ਵਿੱਚ ਡਿੱਗਣ ਕਰਕੇ ਖੂਹ ਦਾ ਜਲ ਪੀਣ ਯੋਗ ਨਾ ਰਿਹਾ। ਸਤਿਗੁਰਾਂ ਨੇ ਧਰਤੀ ਦੀ ਹਿੱਕ ਵਿੱਚ ਇੱਕ ਤੀਰ ਹੋਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ। ਇਹ ਕੌਤਕ ਵੇਖ ਕੇ ਮਾਤਾ ਨੇ ਆਪਣੇ ਕੋਹੜ ਦੀ ਬਿਮਾਰੀ ਦਾ ਜ਼ਿਕਰ ਕੀਤਾ। ਸਤਿਗੁਰਾਂ ਨੇ ਮਾਤਾ ਨੂੰ ਪਵਿੱਤਰ ਜਲ ਦੇ ਸੋਮੇ ਵਿੱਚ ਇਸ਼ਨਾਨ ਕਰਨ ਲਈ ਕਿਹਾ ਅਤੇ ਵਰ ਦਿੱਤਾ ਕਿ ਜੋ ਵੀ ਸਿੱਖ ਸ਼ਰਧਾ ਨਾਲ ਇਸ ਸਥਾਨ ਤੇ ਦਰਸ਼ਨ ਇਸ਼ਨਾਨ ਕਰੇਗਾ, ਉਸ ਦੇ ਦੁੱਖਾਂ ਕਸ਼ਟਾਂ ਦਾ ਨਾਸ਼ ਹੋਵੇਗਾ। ਮਾਤਾ ਨੇ ਸਾਰੀ ਵਿਥਿਆ ਆਲਮਗੀਰ ਨਿਵਾਸੀ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਭਾਈ ਸਰਦੂਲ ਸਿੰਘ ਦੇ ਪਿਤਾ ਭਾਈ ਨਗਾਈਆ ਸਿੰਘ ਵੱਲੋਂ ਗੁਰੂ ਸਾਹਿਬ ਨੂੰ ਇੱਕ ਸੁਣਾਈ। ਗੁਰੂ ਸਾਹਿਬ ਨੂੰ ਇੱਕ ਘੋੜਾ ਭੇਟ ਕੀਤਾ। ਚਮਕੌਰ ਦੀ ਗੜ੍ਹੀ ਵਿੱਚ ਇਸੇ ਪਿੰਡ ਆਲਮਗੀਰ ਦੇ ਦੋ ਹੋਰ ਸਿੰਘ ਭਾਈ ਸ਼ੇਰ ਸਿੰਘ ਅਤੇ ਭਾਈ ਸੁੱਖਾ ਸਿੰਘ ਵੀ ਸ਼ਹੀਦ ਹੋਏ ਸਨ। ਗੁਰੂ ਸਾਹਿਬ ਨੇ ਸੰਗਤਾਂ ਨਾਲ ਬਚਨ ਕੀਤੇ ਅਤੇ ਘੋੜੇ ਤੇ ਸਵਾਰ ਹੋ ਕੇ ਸਿੰਘਾਂ ਸਮੇਤ ਰਾਏਕੋਟ ਵੱਲ ਨੂੰ ਰਵਾਨਾ ਹੋ ਗਏ। ਇਸ ਸਥਾਨ ਦੀ ਸੇਵਾ ਸੰਭਾਲ ਲਈ ਗੁਰੂ ਸਾਹਿਬ ਨੇ ਬਾਬਾ ਨਾਨੂ ਸਿੰਘ ਜੀ ਨੂੰ ਦੱਖਣ ਤੋਂ ਭੇਜਿਆ। ਉਹਨਾਂ ਨੇ ਇਸ ਸਥਾਨ ਨੂੰ ਪ੍ਰਗਟ ਕੀਤਾ ਅਤੇ ਸੇਵਾ ਸੰਭਾਲ ਕਰਦੇ ਹੋਏ ਇੱਥੇ ਹੀ ਬ੍ਰਹਮਲੀਨ ਹੋ ਗਏ। ਗੁਰੂ ਸਾਹਿਬ ਦੀ ਯਾਦ ਵਿੱਚ ਹਰ ਸਾਲ 14, 15, 16 ਪੋਹ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਇੱਥੇ ਹਰ ਐਤਵਾਰ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ ਤੇ ਭਾਰੀ ਗਿਣਤੀ ਵਿੱਚ ਸੰਗਤਾਂ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਵਾਹਿਗੁਰੂ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਪ੍ਰਭ ਦਾਤੋ ਦਾਤਾ ਪਰਿਓ ਨਾਨਕ ਏਕ ਸਰਣਾ। ਮਿਲੈ ਰਾਮ ਸੰਤ ਰੇਣ, ਜਿਹ ਲਗ ਭਉਜਲ ਤਰਣਾ। ਬਿਨਤ ਕਰੋ ਅਰਦਾਸ ਸੁਣੋ, ਜੇ ਠਾਕੁਰ ਭਾਵੈ ਦੇਹੁ ਦਰਸ ਮਨ ਚਾਉ, ਭਗਤਿ ਮਨ ਠਹਿਰਾਵੇ।
ਬਲਿਓ ਚਰਾਗ ਅੰਧਿਆਰ ਮੈਂ। ਸਭ ਕਲ ਪੁਨੀਤ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮੈਂ। ਜਨ ਨਾਨਕ ਗੁਰ ਪਾਰ ਬ੍ਰਹਮ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨ। ਗੁਰ ਸਤਿਗੁਰ ਸੰਤ ਕੀਏ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਟੂਟੇ ਸਭ ਰੋਗ ਸੰਤਾਪੇ। ਨਿਮਾਣਿਓ ਕੇ ਮਾਣ ਗੁਰੂ,
ਤਾਣਿਓ ਕੇ
ਨਿਤਾਣਿਓ ਕੇ
ਤਾਣ
ਨਿਓਟਿਓ ਕੀ ਓਟ,
ਕੀ ਓਟ ਗੁਰੂ, ਨੇ
ਨੇ ਆਲਸਿਓ ਕਾ ਆਸਰਾ।
ਕਾ ਆਸ
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ।
ਜੀ ਜੀ। ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ ਅਸੀਂ ਜਾ ਰਹੇ ਹਾਂ ਹੁਣ। ਅੰਦਰ ਭੋਰਾ ਸਾਹਿਬ ਦਾ ਰਸਤਾ।
ਦੀਵਾਨ ਹਾਲ ਭਾਈ ਕਨ੍ਹਈਆ ਜੀ, ਗੁਰਦੁਆਰਾ ਆਲਮਗੀਰ ਸਾਹਿਬ। ਸਾਹਮਣੇ ਆਪਾਂ ਗੁਰੂ ਕੇ ਲੰਗਰ ਦੀ ਇਮਾਰਤ ਹੈ ਜਿਹੜੀ, ਉਹ ਦੇਖ ਰਹੇ ਹਾਂ ਤੇ ਖੰਡਾ ਸਾਹਿਬ ਸੁਸ਼ੋਭਿਤ ਹੈ।
ਪਟਿਆਲਾ।
ਹਾਂਜੀ ਸੰਗਤ ਜੀ, ਆਪਾਂ ਸਾਹਮਣੇ ਦੇਖ ਰਹੇ ਹਾਂ ਗੁਰੂ ਹਰਗੋਬਿੰਦ ਸਿੰਘ ਜੀ ਦੇ ਚੋਲਾ ਸਾਹਿਬ ਤੇ
52 ਕਲੀਆਂ ਵਾਲਾ
ਜੁੱਤੀ ਤੇ ਪਾਵਨ ਪੋਥੀ ਪੰਜ ਗ੍ਰੰਥੀ ਸਾਹਿਬ।